ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੋਪਾਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ ਤੇ ਚੰਗੀਆਂ ਝੋਟੀਆਂ ਜਿਹੜੀਆਂ ਵੀਰ ਜੀ ਹੁਣੀ ਲਿਆਉਂਦੇ, ਸਾਰਾ ਮਾਲ ਹਰਿਆਣੇ ਤੋਂ ਹੀ ਕਹਿੰਦੇ ਕਿ ਲਿਆਈਦਾ ਵਾ। ਅੱਜ ਤੁਹਾਨੂੰ ਟੋਟਲ 4 ਝੋਟੀਆਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਵਿੱਚ 3 ਸੂਈਆਂ ਤੇ ਇੱਕੋ ਹੀ ਗੱਭਣ ਆ। ਤਾਜ਼ੀਆਂ ਸੂਈਆਂ ਵਾ ਸਾਰੀਆਂ। ਤੇ ਇਹ ਆ ਵੀ ਸੂਈਆਂ ਦੀ ਆਪਣੀ 2 ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀ ਨਹੀਂ ਪਹੁੰਚ ਸਕਦਾ, ਉਹ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਵਧੀਆ ਜੀ ਮਹਾਰਾਜ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀਏ
ਧਰਮਿੰਦਰ ਸਿੰਘ।
ਤੇ ਪਿੰਡ ਵੀ ਦੱਸ ਦਈਏ ਆਪਣਾ।
ਪਿੰਡ ਬੋਪਾਰਾਏ ਬਾਜ ਸਿੰਘ, ਜ਼ਿਲ੍ਹਾ ਅੰਮ੍ਰਿਤਸਰ।
ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਨਾ। ਤੇ ਲਾਗੇ ਆਪਾਂ ਨੂੰ ਖਾਸਾ ਹੈ।
ਹਾਂਜੀ, ਖਾਸੇ ਦੇ ਰਾਮ ਤੀਰਥ ਸੈਂਟਰ 'ਚ ਆ।
ਤੇ ਖਾਸੇ ਤੋਂ ਜਿਹੜਾ ਵਾ ਰਾਮ ਤੀਰਥ ਨੂੰ ਰੋਡ ਜਾਂਦਾ, ਉਹ ਮੇਨ ਰੋਡ ਦੇ ਉੱਪਰ ਹੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਜਿਹੜਾ ਨਵਾਂ ਬਾਈਪਾਸ ਨਿਕਲਣ ਦਿਆ ਵਾ, ਉਹਦੇ ਨਾਲ ਹੀ ਆ ਬਿਲਕੁਲ ਹਨਾ।
ਹਾਂਜੀ
ਤੇ ਅੰਮ੍ਰਿਤਸਰ ਸ਼ਹਿਰ ਵੀ ਲਾਗੇ ਹੀ ਆ ਆਪਾਂ ਨੂੰ ਹਨਾ।
ਹਾਂਜੀ
ਅਜਨਾਲਾ ਇੱਥੋਂ ਫਿਰ ਵੀ ਦੂਰ ਆ, ਅੰਮ੍ਰਿਤਸਰ ਸ਼ਹਿਰ ਜ਼ਿਆਦਾ ਲਾਗੇ ਆ।
ਹਾਂਜੀ।
ਫੋਨ ਨੰਬਰ ਵੀ ਬੋਲ ਦਿਓ।
98154 93122।
ਠੀਕ ਆ। ਤੇ ਵਪਾਰ ਦਾ ਕੰਮ ਫਿਰ ਆਪਣਾ ਕਿੰਨਾ ਕੁ ਚਿਰ ਹੋ ਗਿਆ ਕਰਦਿਆਂ ਨੂੰ?
ਹਾਂਜੀ, ਇਹ ਹੋ ਗਏ ਹੁਣ 8-10 ਸਾਲ।
ਅੱਛਾ, ਤੇ ਉੱਧਰੋਂ ਹੀ ਝੋਟੀਆਂ ਲਿਆ ਕੇ ਵੇਚੀਦੀਆਂ ਫਿਰ?
ਹਾਂਜੀ
ਠੀਕ ਹੈ। ਤੇ ਵੀਡੀਓ ਅੱਜ ਪਹਿਲੀ ਵਾਰੀ ਪਾਉਣੀ ਹੈ ਨਾ।
ਹਾਂਜੀ
ਗੱਲ ਤੇ ਪਹਿਲਾਂ ਵੀ ਕਈ ਵਾਰੀ ਹੋਈ ਆ ਤੇ ਪਰ ਮੌਕਾ ਹੀ ਅੱਜ ਮਿਲਿਆ ਤੁਹਾਡੇ ਦਰਸ਼ਨ ਕਰਨ ਦਾ।
ਹਾਂਜੀ
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਹੀ ਕਰ ਲਈਏ।
ਹਾਂਜੀ।
ਇਹ ਤਾਜ਼ੀ ਸੂਈ ਜਾਪਦੀ ਜੇ?
ਇਹ ਹੁਣੇ ਸੂਈ ਜੋ ਅੱਧੀ ਕੁ ਰਾਤ ਦੀ ਆਵੇ, ਜੋਰ ਵੀ ਲਾਗੇ ਪਈ ਜੋ।
ਅੱਛਾ ਅੱਜ, ਅੱਛਾ ਜੇ ਇਹਦੀ ਪ੍ਰੋਪਰ ਪਾਤੀ ਹੈ ਇਹਨੇ।
ਹਾਂਜੀ,
ਆਹ ਦੇਖ ਸਕਦੇ ਜੀ, ਆਹ ਜੇਰ ਪਾਤੀ। ਕਿੰਨਵਾਂ ਸੂਆ ਸੂਈ ਜੇ?
ਇਹ ਪਹਿਲਣ ਜੋ, ਪਹਿਲਾ ਸੂਆ ਜੋ।
ਅੱਛਾ, ਪਹਿਲਾ ਹੀ ਸੂਆ ਸੂਈ ਹੈ। ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ ਦੁੱਧ ਇਹਦਾ ਰਿਕਾਰਡ ਉਹਨਾਂ ਦੱਸਿਆ ਜੋ 15-16 ਕਿਲੋ ਦੁੱਧ ਕੱਢੂਗੀ ਝੋਟੀ।
ਅੱਛਾ, 15 ਦੇ ਲਾਗੇ ਬੰਨੇ ਦੁੱਧ ਕੱਢ ਸਕਦੀ ਹੈ।
ਹਾਂਜੀ, ਝੋਟੀ ਵੇਖੋ ਨਾ।
ਇਹ ਆ ਵੀ ਝੋਟੀ ਚੰਗੀ ਜੰਮੀ ਪਲੀ ਝੋਟੀ ਆ।
ਹਾਂਜੀ,
ਤੇ ਉਹ ਤੇਰਾ ਬੱਚਾ ਕੀ ਆ ਗਿਆ ਜੀ ਮਗਰ?
ਬੱਚਾ ਕਟਾ।
ਮਗਰ ਇਹਦੇ ਕੱਟਾ ਆ ਗਿਆ ਵਾ। ਅੱਜ ਹੀ ਸੂਈ ਆ ਤੇ ਆ ਜੇਰ ਵੀ ਇਹਨੇ ਪ੍ਰੋਪਰ ਪਾਤੀ ਆ ਤੇ ਬਿਲਕੁਲ ਛੋਟੇ ਸਿੰਗ ਦੀ ਝੋਟੀ ਆ ਜਿਹੜੀ। ਚਲੋ ਲੈ ਜਾਓ, ਤੋਰ ਦੋ ਇੱਕ ਵਾਰੀ ਫਿਰ। ਤੇ ਪੂਰੀ ਜੰਮੀ ਪਲੀ ਆ, ਚੰਗੀ ਰੀਝ ਨਾਲ ਸਾਂਭੀ ਆ ਕਿਸੇ ਵੀਰ ਨੇ। ਹਾਂ ਦੇਖ ਸਕਦੇ ਜੀ, ਭਾਵੇਂ ਅੱਜ ਹੀ ਸੂਈ ਆ ਤੇ ਕੋਈ ਲੱਪੇ 'ਚ ਨਹੀਂ ਆ ਤੇ ਥਣ ਵੀ ਪ੍ਰੋਪਰ ਹੱਥ 'ਚ ਆਉਣ ਵਾਲਾ ਵਾ। ਤੇ ਕੱਦ ਕਾਠ ਪੱਖੋਂ ਵੀ ਪੂਰੀ ਜਵਾਨ ਆ।
ਬਾਕੀ ਆ ਵੀ ਜਿਹੜੇ ਵੀਰ ਨੇ ਚੰਗੇ ਸ਼ੌਂਕ ਨਾਲ ਝੋਟੀਆਂ ਰੱਖਣੀਆਂ ਵਾ, ਸ਼ੌਕੀਨ ਝੋਟੀਆਂ, ਉਹਨਾਂ ਵੀਰਾਂ ਵਾਸਤੇ ਆ ਅੱਜ। ਥਣ ਵੀ ਇਹਦੇ ਦੇਖ ਸਕਦੇ ਜੇ। ਧਾਰਾਂ ਧੂਰਾਂ ਕੱਢੀਆਂ ਜੇ ਇਹਦੀਆਂ ਕਿ ਨਹੀਂ?
ਹਾਂਜੀ, ਕੱਢੀਆਂ ਜੀ।
ਅੱਛਾ, ਸਾਫ਼ ਨਿਕਲਿਆ ਚਵਾ ਚੂ ਸਾਰਾ?
ਹਾਂਜੀ ਹਾਂਜੀ, ਬਿਲਕੁਲ ਕੋਈ ਭੂਰ ਛਟਾ ਨਹੀਂ ਆ।
ਠੀਕ ਆ। ਤੇ ਫਿਰ ਕਿੰਨਾ ਮੁੱਲ ਰੱਖ ਦਈਏ ਇਹਦਾ?
ਇਹਨਾਂ ਦਾ ਮੁੱਲ 1.45 ਕਰਦੇ ਜੀ।
1,45,000।
ਹਾਂਜੀ, ਦੇ ਦਾਂਗੇ ਜੀ 42,000 ਦੀ।
ਦੇਣੀ ਕਿੰਨੇ ਦੀ ਆ ਇਹ? 1.42 ਦੀ।
ਹਾਂਜੀ, ਉਹ ਕੋਈ ਗੱਲ ਨਹੀਂ, ਕਰ ਦਾਂਗੇ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ। ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਮੁੱਲ ਤੇ ਚਲੋ ਸਾਰਿਆਂ ਨੇ ਕਰਨਾ ਹੀ ਹੁੰਦਾ ਆ।
ਹਾਂਜੀ ਹਾਂਜੀ,
ਇੱਕ ਵਾਰੀ ਕੋਈ ਵੀਰ ਫੋਨ ਲਾਵੇ, ਸੌਦਾ ਆਪੇ ਫਿਰ ਮੌਕੇ ਤੇ ਹੋ ਜਾਂਦਾ ਹੁੰਦਾ ਵਾ। ਤੇ ਆ ਹਵਾਨਾ ਇਹਦਾ ਤਰ੍ਹਾਂ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ, ਹਾਂ ਦੇਖ ਸਕਦੇ। ਤੇ ਬਾਕੀ ਇਹ ਆ ਵੀ ਪਿੱਠ ਪੁੱਠੇ ਤੋਂ ਪੂਰੀ ਚੜਾਈ 'ਚ ਆ, ਦੋ ਮੱਝਾਂ ਵਰਗੀ ਕੱਲੀ ਆ ਜੇ ਹਿਸਾਬ ਲਾਈਏ ਤੇ। ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਆ, ਇਹਦਾ ਸੂਆ ਕਿੰਨਵਾਂ ਜੇ?
ਇਹ ਵੀ ਪਹਿਲਾਂ ਜੋ ਦੰਦਾਂ ਜਾਂ ਝੋਟੀ।
ਅੱਛਾ ਅੱਛਾ, ਇਹ ਦੰਦਾਂ 'ਚ ਹੀ ਆ।
ਹਾਂਜੀ,
ਤੇ ਇਹ ਕਿੰਨੇ ਚਿਰ ਦੀ ਸੂਈ ਆ?
5 ਦਿਨ ਹੋ ਗਏ ਜੇ ਸੂਈ ਨੂੰ।
5 ਦਿਨ ਹੋ ਗਏ ਆ।
ਹਾਂਜੀ, ਇਹਦੇ ਮਗਰ ਕੱਟੀ ਜੋ।
ਤੇ ਇਹਦੇ ਮਗਰ ਬੱਚਾ ਕੀ ਜੇ? ਅੱਛਾ, ਇਹਦੇ ਮਗਰ ਕੱਟੀ ਆ।
ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਦੁੱਧ ਤਿਆਰ ਇਹਦੇ ਕੋਲ 14 ਕਿਲੋ ਜੋ।
14 ਲੀਟਰ ਤਿਆਰ ਮੌਕੇ ਤੇ, ਦੋ ਟਾਈਮ ਚੋਂ?
ਹਾਂਜੀ ਹਾਂਜੀ, ਦੋ ਟਾਈਮ ਚਵਾਈ ਕਰੇ ਕੋਈ।
ਅੱਛਾ, ਦੋ ਟਾਈਮ ਚਵਾਈ ਕਰਾ ਕੇ ਦੇ ਦੋਗੇ।
ਹਾਂਜੀ ਹਾਂਜੀ,
ਤੇ ਕਿੰਨਾ ਕੁ ਦੁੱਧ ਕਰ ਜੂਗੀ ਇਹ?
ਇਹ ਦੁੱਧ 16 ਕਿਲੋ ਕੱਢੇਗੀ।
ਅੱਛਾ, 16 ਲੀਟਰ ਇਹ ਵੀ ਕੱਢੀ ਜਾਊਗੀ।
ਹਾਂਜੀ,
ਖੋਲੋ ਹਾਂ ਫਿਰ ਤੋਰ ਦਈਏ। ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਬਾਕੀ ਇਹ ਅਜੇ ਸਵੇਰੋ ਸਵੇਰ ਦਾ ਟਾਈਮ ਆ, ਅਜੇ ਤੇ ਪੂਰੀਆਂ ਰੱਜੀਆਂ ਰੁੱਜੀਆਂ ਵੀ ਨਹੀਂ ਆ। ਬਾਕੀ ਪਿੱਠ ਪੁੜੇ ਤੋਂ ਇਹ ਵੀ ਪੂਰੀ ਚੰਗੀ ਹੈ। ਆਹ ਦੇਖ ਸਕਦੇ ਮੇਨ ਰੋਡ ਦੇ ਉੱਪਰ ਹੀ ਆ, ਉਹ ਜਿਹੜਾ ਨਵਾਂ ਹਾਈਵੇ ਜਿਹੜਾ ਬਾਈਪਾਸ ਬਣਨ ਦਿਆ ਉਹ ਆ, ਤੇ ਆ ਜਿਹੜਾ ਰਾਮ ਤੀਰਥ ਤੋਂ ਖਾਸੇ ਨੂੰ ਜਿਹੜਾ ਰੋਡ ਜਾਂਦਾ ਉਹ ਆ। ਰੋਡ ਦੇ ਉੱਪਰ ਹੀ ਘਰ ਆ ਵੀਰ ਜੀ ਇਹਨਾਂ ਦਾ। ਬਿਲਕੁਲ ਫਿਕਸ ਜਿਹੇ ਹਵਾਨੇ ਦੀ ਆ ਜਿਹੜੀ ਇਹ। ਬਾਕੀ ਚੰਗੀ ਚੀਜ਼ ਦਾ ਮੁੱਲ ਵੀ ਚੰਗਾ ਹੀ ਹੁੰਦਾ ਆ। ਨਾ ਦੇਖ ਸਕਦੇ ਮਗਰ ਵੀ ਇਹਦੇ ਕੱਟੀ ਆ, ਤੇ ਕੱਦ ਕਾਠ ਦੋਵਾਂ ਝੋਟੀਆਂ ਦੇ ਲਗਭਗ ਇੱਕੋ ਜਿਹੀ ਆ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ 1.35 ਕਰੀਦਾ।
ਇਹਦਾ 1.35।
ਹਾਂਜੀ,
ਇਹ ਕਿੰਨੇ ਦੀ ਦੇ ਦੇਣੀ ਆ?
ਦੇ ਦਾਂਗੇ 31,000 ਦੀ, 1.31।
1,31,000 ਦੀ ਦੇ ਦੋਗੇ।
ਹਾਂਜੀ,
ਬਾਕੀ ਆਪੇ ਮੌਕੇ ਤੇ ਹੋ ਜਾਊਗਾ ਮਾਨਤਨ,
ਉਹ ਕੋਈ ਗੱਲ ਨਹੀਂ ਵੀਰ ਜੀ ਕਰਨੀ।
ਕੋਈ ਫੋਨ ਲਾਵੇ ਤੇ ਆਪੇ ਫਿਰ ਮੌਕੇ ਤੇ ਮਾਨਤਾਨ ਤੇ ਜਿਹੜਾ ਹੋ ਹੀ ਜਾਂਦਾ ਆ। ਤੇ ਹੁਣ ਝੋਟੀ ਇੱਕ ਆ ਵੀ ਤੁਹਾਨੂੰ ਬੜੀ ਖੂਬਸੂਰਤ ਦਿਖਾਉਣੀ ਆ, ਬਿਲਕੁਲ ਛੋਟੇ ਸਿੰਗ ਦੀ ਝੋਟੀ ਆ ਇਹ ਵੀ। ਇਹਦਾ ਸੂਆ ਕਿੰਨਵਾਂ ਜੇ?
ਇਹਦਾ ਦੂਜਾ ਜੋ।
ਅੱਛਾ, ਇਹਦਾ ਦੂਸਰਾ ਸੂਆ ਹੈ।
ਹਾਂਜੀ,
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਜੋ ਸੂਈ ਨੂੰ।
ਅੱਛਾ, ਤੀਸਰਾ ਦਿਨ ਆ।
ਹਾਂਜੀ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਇਹਦੇ ਇਸ ਵੇਲੇ ਬੋਲਾ ਹੋਊਗਾ 10 ਕਿਲੋ।
ਅੱਛਾ, ਤੇ ਕਿੰਨਾ ਕਰੀ ਜਾਊਗੀ ਇਹ?
ਹਾਂਜੀ, ਇਹ ਵੀ 15-16 ਕਿਲੋ। ਵੇਖੋ ਥਾਲੇ ਵੀ ਮੱਝ ਆ ਝੋਟੀ।
ਠੀਕ ਆ, 15-16 ਲੀਟਰ ਦੇ ਕਰੀਬ ਇਹ ਵੀ ਕਹਿੰਦੇ ਕਰੀ ਜਾਊਗੀ।
ਹਟ।
ਖੋਲੋ ਤੋਰ ਦੋ ਚਲੋ।
ਬਾਕੀ ਇਹ ਵੀ ਝੋਟੀਆਂ ਕਿਸੇ ਨੇ ਸਾਂਭਣ ਵੱਲੋਂ ਨਹੀਂ ਕਸਰ ਛੱਡੀ, ਝੋਟੀਆਂ ਸਾਂਭੀਆਂ ਚੰਗੀਆਂ। ਨਾਲ ਦੇਖ ਸਕਦੇ ਥੱਲਿਓਂ ਚੰਗੀ ਆ।
ਥਣ ਲੇਵੇ ਦੀ ਖੁੱਲੀ ਆ।
ਬੱਚੇ ਇਹਨਾਂ ਦੇ ਤੁਹਾਨੂੰ ਹੁਣੇ ਦਿਖਾ ਦਿੰਦੇ, ਅੰਦਰ ਬੰਨੇ ਆ ਬੱਚੇ। ਆਹ ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਤੋਂ, ਤੇ ਥਣ ਵੀ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ ਇੱਕ। ਆਹ ਦੇਖ ਸਕਦੇ ਥਣ ਵੀ ਚੰਗੇ ਗੈਪ ਤੇ ਦੂਰ ਦੂਰ ਥਣ ਲੱਗਾ। ਤੇ ਆ ਚਿਹਰਾ ਵੀ ਇਹਦਾ ਦੇਖ ਸਕਦੇ ਜੀ, ਸੋਹਣੀ ਝੋਟੀ ਆ, ਛੋਟੇ ਸਿੰਗ ਦੀ ਝੋਟੀ ਆ ਜਿਹੜੀ। ਸਾਰੀਆਂ ਮੋਹਰਾ ਝੋਟੀਆਂ ਤੁਹਾਨੂੰ ਦਿਖਾਉਂਦੇ ਚੰਗੀ। ਤੇ ਵੀਰ ਜੀ ਇਹਦਾ ਫਿਰ ਮੁੱਲ
ਇਹਦਾ ਇਹ 1.30 ਜੀ।
1,30,000।
ਹਾਂਜੀ, ਦੇ ਦਾਂਗੇ 27,000 ਦੀ।
ਇਹ ਕਿੰਨੇ ਦੀ ਦੇ ਦੇਣੀ ਆ? ਅੱਛਾ, 1,27,000 ਦੀ ਦੇ ਦੋਗੇ, ਬਾਕੀ ਆਪੇ ਫਿਰ ਹੋ ਜਾਊਗਾ ਮੌਕੇ ਤੇ।
ਹਾਂਜੀ
ਤੇ ਹੁਣ ਆ ਗੱਭਣ ਚ ਝੋਟੀ, ਇਹ ਵੀ ਚੰਗੇ ਕੱਦ ਕਾਠ 'ਚ ਆ।
ਹਾਂਜੀ।
ਇਹਦਾ ਸੂਆ ਕਿੰਨਵਾਂ ਜੇ?
ਇਹਦਾ ਸੂਆ ਪਹਿਲਾ ਜੋ।
ਅੱਛਾ, ਇਹਦਾ ਵੀ ਪਹਿਲਾ ਹੀ ਆ।
ਹਾਂਜੀ,
ਠੀਕ ਆ। ਇਹ ਕਿੰਨਾ ਖੜਦੀ ਟਾਈਮ?
ਇਹ ਲੈ ਜਾਓ 2-4 ਦਿਨ।
ਅੱਛਾ, ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਵੀ ਦੁੱਧ ਕੱਢੂਗੀ 14 ਕਿਲੋ।
ਅੱਛਾ, ਖੋਲੀਏ ਫਿਰ ਤੋਰ ਦਈਏ।
ਹਾਂਜੀ,
ਬਾਕੀ ਸੋਹਣੀ ਝੋਟੀ ਆ, ਇਹ ਵੀ ਚੰਗੀ ਜਵਾਨ ਆ,
ਥਣ ਵੇਖੋ ਕਿੰਨੇ ਵਿਰਲ ਤੇ ਲੱਗਾ ਜੇ।
ਅਜੇ ਭਰਨੀ ਆ ਇਹ ਵੀ, ਸੂਆ ਪਹਿਲਾਂ ਹੀ ਸੂਣਾ ਅਜੇ ਇਹਨੇ, ਹਫਤੇ ਦੇ ਵਿੱਚ ਵਿੱਚ ਜਿਹੜਾ ਸੂਪੂਗੀ ਇਹ ਵੀ। ਅੱਜ ਲੈ ਆਓ ਜੀ। ਬਾਕੀ ਥਣ ਵੀ ਚੰਗਾ ਦੂਰ ਦੂਰ ਲੱਗਾ ਇਹਦੇ ਵੀ। ਆਹ ਦੇਖ ਸਕਦੇ ਥਣ ਵੀ ਹੁਣ ਤੋਂ ਪ੍ਰੋਪਰ ਹੱਥ ਚ ਆਉਣ ਵਾਲਾ ਵਾ।
ਤੇ ਆ ਪਿਛਾਂਹ ਤੋਂ ਵੀ ਹਵਾਨਾ ਇਹਦਾ ਦੇਖ ਸਕਦੇ ਜੀ ਇੱਕ ਵਾਰੀ। ਅਜੇ ਹਵਾਨਾ ਦਈ ਹੈ ਭਰਨੀ ਜੇ, ਹਵਾਨਾ ਇਹਨੇ ਤਿਆਰ ਕਰਨਾ ਹੈ। ਤੇ ਵੀਰ ਜੀ, ਇਹਦਾ ਫਿਰ ਮੁੱਲ ਕਿੰਨਾ ਕੁ ਰੱਖਣਾ ਜੀ ਆਪਾਂ?
ਇਹਦਾ ਮੁੱਲ ਇੱਕ ਤੀਹ ਜੋ।
ਅੱਛਾ, ਇਹਦਾ ਮੁੱਲ 1,30,000 ਆ।
ਹਾਂਜੀ, ਦੇ ਦਾਂਗੇ 1,26,000 ਦੀ।
ਇਹ ਕਿੰਨੇ ਦੀ ਦੇ ਦਈਏ? ਅੱਛਾ, 1,26,000 ਦੀ ਦੇ ਦੋਗੇ।
ਹਾਂਜੀ,
ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ?
ਨਹੀਂ ਬਸ ਜੀ।
ਬਾਕੀ ਇਹ ਆ ਵੀ ਸੂਈਆਂ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਤਸੱਲੀ ਕਰਕੇ ਖੜੇ ਹਨਾ।
ਹਾਂਜੀ ਹਾਂਜੀ, ਦੋ ਡੰਗ ਦਾ ਤਿੰਨ ਡੰਗ ਚੋ ਸਕਦਾ ਜੋ, ਕੋਈ ਗੱਲ ਨਹੀਂ ਜੀ।
ਤੇ ਬੱਚੇ ਵਿਖਾ ਦਈਏ? ਅੱਛਾ ਠੀਕ ਆ, ਬੱਚੇ ਵਿਖਾ ਦਈਏ ਇਹਨਾਂ ਦੇ ਇੱਕ ਵਾਰੀ।
ਹਾਂਜੀ ਹਾਂਜੀ,
ਆ ਦੂਸਰੇ ਨੰਬਰ ਵਾਲੀ ਦੀ ਕੱਟੀ ਜੇ ਪਹਿਲਾਂ ਝੋਟੀ ਦੀ, ਤੇ ਆ
ਇਹ ਦੂਜੇ ਤੀਸਰੇ ਨੰਬਰ
ਤੀਸਰੇ ਨੰਬਰ ਵਾਲੀ ਦੀ ਦੂਸਰੇ ਸੂਆ ਝੋਟੀ ਸੀ ਜਿਹੜੀ, ਕੱਟਾ ਕੱਟੀ ਜੇ,
ਆ ਇੱਕ ਕਟਾ ਜੋ।
ਇਹ ਕੱਟਾ ਜੇ। ਤੇ ਬਾਕੀ ਇਹ ਆ ਵੀ ਇੱਥੇ ਆ ਕੇ ਆਪਣੀ ਹੱਥੀਂ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦੋ ਜੀ। ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।